ਜੈ ਪ੍ਰਭੂ ਸ਼ਨੀਦੇਵ, ਕਿਰਪਾ ਕਰੋ, ਸਭ ਦਾ ਭਲਾ।
ਤਗੜਾ ਜੱਫਾ। ਹੁਣ ਗੱਲ ਚੱਲੇਗੀ ਸੁੱਖੇ ਭਲਵਾਨ ਦੀਆਂ ਦੋ ਬੇਟੀਆਂ ਕਬੱਡੀ ਖੇਡਦੀਆਂ, ਇਧਰਲੇ ਪਾਸੇ ਸੁਮਨ ਖੇਡ ਗਰਾਊਂਡ ਦੇ ਵਿੱਚ ਸੰਦੀਪ ਦੇ ਨਾਲ ਟੱਕਰ ਤੇ ਕਦੇ ਸੁਮਨ ਦੀਆਂ ਗੱਲਾਂ, ਪਰ ਦੇਖਾਂਗੇ ਐਨੀ ਖੇਡ ਗਰਾਊਂਡ ਦੇ ਵਿੱਚ ਪ੍ਰੀਤੀ। ਇਹ ਤੋਂ ਬਾਅਦ ਇਹ ਤੋਂ ਬਾਅਦ ਇਹ ਤੋਂ ਬਾਅਦ ਬਦਲਿਆ ਜਾਂਦਾ, ਇਹ ਤੋਂ ਬਾਅਦ ਗੋਪੀ ਨੇ ਗੋਪੀ ਨੇ ਕੰਨਾਂ 'ਚ ਫੂਕਾਂ ਮਾਰੀਆਂ ਹੁੰਦੀਆਂ ਕਿ ਕਿਹੜਾ ਪਲੇਅਰ ਕਿਤਨਾ ਫੜਨਾ, ਕਿੰਨਾ ਕਿੱਦਾਂ ਜੱਫਾ ਲਾਉਣਾ, ਇਹ ਸਾਰੇ ਤਰੀਕੇ ਦੱਸੇ ਹੁੰਦੇ ਆ। ਇਧਰਲੇ ਪਾਸੇ ਅਰਸ਼ ਨੇ ਤਗੜਾ ਜੱਫਾ ਲਾ ਕੇ ਬੱਲੇ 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 ਕਰਾਤੀ ਆ। ਕਹਿੰਦੇ ਸੱਤ ਭਰਾ ਇੱਕ ਮਿਰਜ਼ਾ ਬਹੁਤ ਬੁਰੀ ਬਣਾਤੀ। ਕਹਿੰਦੇ ਮਰਦ ਹਜ਼ਾਰਾਂ ਨੇ ਉਸ ਕਾਵੀਆਂ ਦੀ ਗਲਤੀ। ਕੁੜੀਏ ਕਿਸਮਤ ਕੁੜੀਏ, ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਜ਼ਿੰਦਗੀ ਮੈਂ ਤੇਥੋਂ ਵਾਰ ਦਿਆਂ। ਬਾਈ ਬੋਲ ਦਿੱਤਾ, ਕਿਹਦਾ ਬੋਲਣਾ? ਠੀਕ ਹੈ ਜੀ। ਇਧਰਲੇ ਪਾਸੇ ਫਿਰ ਰੇਡ ਪੈ ਗਈ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ। ਸੁੱਖੇ ਪਹਿਲਵਾਨ ਦੀ ਬੇਟੀ ਦੀ ਰੇਡ ਆ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ। ਲੈ ਵੀ ਕਦੇ ਅਭੀ ਰੇਡਾਂ ਪਾਉਂਦੀ, ਕਦੇ ਜੱਫੇ ਲਾਉਂਦੀ, ਪਰ ਇਧਰਲੇ ਪਾਸੇ ਟੱਕਰ ਅਭੀ ਦੇ ਨਾਲ, ਔਰ ਦੇਖਾਂਗੇ ਪੁਆਇੰਟ। ਆ ਆ ਚੱਲੀ ਨਹੀਂ, ਇੱਕ ਘਰ ਤੇਰਾ ਜੋੜਿਆ ਵਾਏ, ਦੂਜਾ ਜੋੜਨ ਚੱਲੀ ਨਹੀਂ। ਆ ਦਿਲਬਾਗ ਸਿੰਘ ਦੀ ਪੁੱਤਰੀ ਪਿੰਡ ਐਵਾ ਗੱਲਾਂ ਵੱਡੀਆਂ। ਇਧਰਲੇ ਪਾਸੇ ਸੁਖਮਨ, ਉਹ ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਸੁਖਮਨ ਚੱਕ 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 ਦੇ, ਚੱਕੀ ਜਾਂਦੀ ਸੁਖਮਨ, ਖਿੱਚ ਖਿੱਚ। ਪੁਆਇੰਟ ਜਾਫੀ ਦਾ। ਢਾਣੀ ਤੀ ਤਗੜਾ ਹੋ ਬੱਬਾ।
ਲਓ ਇੱਧਰ ਕਬੱਡੀ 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 ਅਨੂ, ਹੁਣ ਲਾ ਜੱਫਾ ਜੇ ਨਹੀਂ ਲੱਗਾ ਅੱਗੇ, ਹੁਣ ਲਾ ਜੱਫਾ ਜੇ ਨਹੀਂ ਲੱਗਾ ਅੱਗੇ, ਨਹੀਂ ਤੇ ਚਾਰ ਨੰਬਰ ਕਿੱਟ ਵਾਲੀ ਨੇ ਜੱਫਾ ਲਾ ਦੇਣਾ, ਨਹੀਂ ਤੇ ਚਾਰ ਨੰਬਰ ਕਿੱਟ ਵਾਲੀ ਨੇ। ਅਭੀ ਅਭੀ ਦੀ ਕਬੱਡੀ ਮੇਰੇ ਵੀਰੋ, ਅਭੀ ਅਭੀ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਅੱਗੇ ਵੱਧ ਗਈ ਆ। ਉਧਰ ਚਾਰ ਖਿਡਾਰਨਾ ਉੱਦਾਂ ਦੀ ਧਰਤੀ ਕਾਜਲ, ਜੇ ਜੱਫਾ ਲਾਉਣਾ ਕਾਕਾ ਤੇ ਫੇਰ ਗੱਲ ਬਣ ਜਾਣੀ ਆ। ਫਿਰ ਬਾਪ ਦਾ ਕਹਿ ਲਈਏ ਕਿ ਖੂਨ ਖੂਨ ਵੱਧ ਜਾਂਦਾ, ਖਿੱਚ ਖਿੱਚ ਕਾਜਲ ਦੇ ਖਿੱਚਿਆ ਜਾਂਦਾ। ਪਰ ਉਧਰਲੇ ਪਾਸੇ ਅਭੀ ਗਈ। ਬਹੁਤ ਬਹੁਤ ਧੰਨਵਾਦ ਸਰਕਾਰ। ਇਹ ਆ ਇਹ ਆ ਇਹ ਆ ਹੈਲੀਕਾਪਟਰ, ਇਹ ਜਿੱਥੇ ਜਾਂਦਾ ਮੇਲੇ ਲੁੱਟ ਲੈਂਦਾ। ਲਓ ਸਾਢੇ ਪੰਜ ਸੌ ਸਾਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਦੀਆਂ ਗੱਲਾਂ ਹੁੰਦੀਆਂ ਤੇ ਭਾਵੇਂ ਸਾਡੇ ਭਰਾ ਨੇ ਉੱਥੇ ਵੀ ਡਿਊਟੀਆਂ ਲਾਈਆਂ, ਉੱਥੇ ਵੀ ਕਹਿ ਲਈਏ ਕਿ ਵੱਡਾ ਮਕਾਮ ਮਿਲਿਆ ਭਰਾਵਾਂ ਨੂੰ, ਬਹੁਤ ਬਹੁਤ ਧੰਨਵਾਦ ਕਰਾਂਗੇ। ਤੇ ਇੱਧਰਲੇ ਪਾਸੇ ਭਾਲਿਆਂ ਕਬੱਡੀ ਪੈ ਗਈ ਤੇ ਭਾਲੇ ਭਰਾ ਨੂੰ ਦੋ ਸੌ ਕਬੱਡੀ ਪਾਈ ਹੋਈ ਆ। ਚਾਰ ਜਾਫੀ ਹੁਣ ਲੱਗਣ ਕਿੰਨੀ ਤੂਫਾਨ ਨੂੰ, ਉੱਧਰ ਤੂਫਾਨ ਤੇ ਇੱਧਰਲੇ ਪਾਸੇ ਹਨੇਰੀ ਆ, ਇੱਧਰਲੇ ਪਾਸੇ ਸ਼ਿੱਲੂ ਹਨੇਰੀ ਆ ਮੇਰੇ ਵੀਰੋ। ਇੱਕ ਪਾਸੇ ਤੇ ਮੋਟੇ ਪੱਟ ਮੁੰਡੇ ਦੇ ਸਰੀਰ ਬਾਹਲੀ ਹੋਟੀ ਦਾ, ਆਲਰਾਊਂਡਰ ਖੇਡੇ ਖਡੂਰ ਸਾਹਿਬੀਆ ਸਿੱਖ ਸਰਦਾਰ ਮੁੰਡਾ ਚੋਟੀ ਦਾ। ਇੱਕ ਪਾਸੇ ਖਡੂਰ ਸਾਹਿਬ ਦੀ ਟੀਮ, ਦੂਜੇ ਪਾਸੇ ਝਬਾਲ ਦੀ ਟੀਮ। ਇੱਕ ਨਹੀਂ ਤੇ ਗੋਲਡੀ ਲੱਗਾ ਹੋਇਆ। ਲੈ ਵੀ ਗੋਲਡੀ ਜੱਫੇ ਲਾਉਣੇ ਪੈਣੇ ਭਰਾ ਦੋ ਨੰਬਰ ਦੀ ਕੰਨੀ ਤੋਂ, ਇਹ ਦੋ ਨੰਬਰ ਦੀ ਕੰਨੀ ਤੋਂ ਖਿੱਚ ਖਿੱਚ, ਪਰ ਦੇਖਾਂਗੇ ਪੁਆਇੰਟ। ਕਬੱਡੀ ਦਾ ਜਹਾਜ਼, ਇਹ ਕਬੱਡੀ ਦਾ ਜਹਾਜ਼, ਇਹ ਲੋਕ ਬੱਲਾ ਕਹਿੰਦੇ ਗੋਰਾ ਨਿਖੇੜ ਸਰੀਰ, ਇਹ ਧਰਤੀ ਤੱਕ, ਇਹ ਧਰਤੀ ਤੱਕ ਲੋਕਾਂ ਨੇ ਕਹਿਣਾ ਬੱਲਾ ਬੱਲਾ ਤੂੰ ਏਦਾਂ। ਪਰ ਆਹ ਮੁੰਡਾ ਕਹਿ ਲਈਏ ਕਿ ਭਾਨਾ, ਇਹ ਬੜਾ ਤੇਜ਼ ਆ। ਇਹ ਕਹਿ ਲਈਏ ਕਿ ਟਾਰਜਨ ਦਾ ਛੋਟਾ ਵੀਰ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਨੂੰ ਅੱਗੇ ਵਧਿਆ ਹੋਇਆ। ਗੋਲਡੀ ਹੋ ਜਿਹੜੇ ਜਾਂ ਕਹਿੰਦੇ ਰਾਜੇ ਨੂੰ ਹੁਣ ਤਾਂ ਜੱਫਾ ਲਾਉਣਾ ਪੈਣਾ। ਪਰ ਇੱਧਰਲੇ ਪਾਸੇ ਅੱਜ ਰੇਡਰ, ਅੱਜ ਰੇਡਰ ਜੱਫੇ, ਅੱਜ ਰੇਡਰ ਜੱਫੇ। ਕਾਕਾ ਭੂੜੇ ਕਾ ਤਾੜੀ ਲਾ ਦਿਓ। ਇਹ ਆ ਬੱਲੇ ਨੇ ਵੀ ਤਿਆਰ ਕੀਤੇ ਹੋਇਆ, ਪਰ ਬੱਲਾ ਆਪ ਖੇਡਦਾ ਤੇ ਨਾਲ ਦੀ ਨਾਲ ਕਹਿ ਲਈਏ ਕਹਿ ਲਈਏ ਕਿ ਗੱਲਾਂ ਵੱਡੀਆਂ ਆਹ ਖਡੂਰ ਸਾਹਿਬੀਆਂ ਨੇ, ਉਹ ਸਿਰੇ ਲਾਈ ਜਾਂਦੇ ਆ ਖਡੂਰ ਸਾਹਿਬ ਵੀ। ਇਹ ਗੱਭਰੂ ਨੇ ਇਹਦੇ ਢੋਲ ਸਟਾਰਟ ਕੀਤਾ ਸੀ, ਗੱਲਾਂ ਚੱਲੀਆਂ ਬਾ ਖੇਡ ਕਬੱਡੀਆਂ ਦੇ ਖਾੜਿਆਂ ਦੇ ਵਿੱਚ ਜਾਂਦਾ।
ਬਹੁਤ ਧੰਨਵਾਦ। ਇਧਰਲੇ ਪਾਸੇ ਟੱਕਰ ਟੱਕਰ ਤੇ ਟੱਕਰ ਲੜਦੇ ਨਹੀਂ ਹੁੰਦੇ, ਟੱਕਰ ਤੇ ਟੱਕਰ। ਇਧਰਲੇ ਪਾਸੇ ਇੱਕ ਯਾਦਗਾਰੀ ਫੋਟੋ, ਉਸ ਤੋਂ ਬਾਅਦ ਫਿਰ ਗੱਲਾਂ ਚੱਲਣਗੀਆਂ। ਸ਼ਿਵਾਲਾ ਮੰਦਿਰ ਦੇ ਪੁਜਾਰੀ ਜੀ ਬਾਬਾ ਜਸਪਾਲ ਜੀ ਕਹਿੰਦੇ, ਸਾਧੂ ਰਹਿੰਦੇ ਆ ਜੱਗ 'ਚ ਬਗਾਨੇ ਬਣ ਕੇ।
ਤੇ ਅੱਜ ਕਿਹੜੀ ਜਗ੍ਹਾ ਤੇ ਜਿਹੜਾ ਕਬੱਡੀ ਦਾ ਮੈਚ ਹੋਇਆ?
ਮੈਂ ਕੁਲਵਿੰਦਰ ਸਿੰਘ, ਪਿੰਡ ਪੰਜਵੜ ਕਲਾਂ ਤੋਂ। ਇੱਥੇ ਅੱਜ ਸ਼ਿਵਾਲੇ ਮੰਦਿਰ ਦੇ ਵਿੱਚ ਜੋ ਮੇਲਾ ਕਰਵਾਇਆ ਗਿਆ ਗੁੱਗਾ ਨਾਮੀ ਜੀ ਦਾ, ਉਹ ਸਾਰਿਆਂ ਵੀਰਾਂ ਨੇ ਬਹੁਤ ਸਾਥ ਦਿੱਤਾ। ਹੀਰਾਪੁਰ ਵਾਲੀ ਸੰਗਤ ਨੇ ਬਹੁਤ ਸਾਥ ਦਿੱਤਾ। ਬੱਲਾ ਪਹਿਲਵਾਨ ਜੀ ਔਰ ਵੀਰ ਗੋਪੀ, ਇਹਨਾਂ ਦਾ ਭਰਾ, ਜੋ ਕਬੱਡੀ ਦੇ ਕੋਚ ਹੈ, ਦੋਵੇਂ ਭਰਾ ਹੈ, ਔਰ ਕੁੜੀਆਂ ਨੂੰ ਬਹੁਤ ਸਿਖਲਾਈ ਵਧੀਆ ਦੇ ਰਹੇ ਆ, ਚੰਗੇ ਪਾਸੇ ਲਾ ਰਹੇ ਆ। ਨਸ਼ਿਆਂ ਤੋਂ ਬਚਾਉਣ ਖਾਤਰ ਹੀ ਇਹਨਾਂ ਨੇ ਮਤਲਬ ਇਹ ਸਾਰਾ ਮੁੱਦਾ ਚੁੱਕਿਆ ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸੇਵਾ ਕਰਦੇ ਆ। ਮੈਂ ਨਾਂ ਤੇ ਖੈਰ ਉਹਨਾਂ ਦਾ ਨਹੀਂ ਜਾਣਦਾ।
ਰਛਪਾਲ ਸਿੰਘ ਜੀ।
ਰਿਸ਼ਪਾਲ ਸਿੰਘ ਜੀ, ਬਾਬਾ ਰਿਸ਼ਪਾਲ ਸਿੰਘ ਜੀ, ਉਹ ਵੀ ਇੱਥੇ ਸੇਵਾ ਕਰਦੇ। ਬਹੁਤ ਵਧੀਆ ਪ੍ਰਬੰਧ ਇਹਨਾਂ ਦਾ ਲੱਗਾ। ਮੈਂ ਪਹਿਲੀ ਵਾਰੀ ਇੱਥੇ ਆਇਆ। ਓਮ ਪ੍ਰਕਾਸ਼ ਗੱਬਰ ਜੀ, ਧੂਣਾ ਸਾਹਿਬ ਟਰਸਟ ਰਾਮ ਤੀਰਥ ਵਾਲੇ, ਉਹਨਾਂ ਨੇ ਆਣਾ ਸੀ ਪਰ ਉਧਰ ਕੋਈ ਜ਼ਰੂਰੀ ਉਹਨਾਂ ਨੂੰ ਕੰਮ ਪੈ ਗਿਆ, ਉਹ ਉਧਰ ਚਲੇ ਗਏ। ਇਸ ਕਰਕੇ ਦਾਸ ਦੀ ਡਿਊਟੀ ਲੱਗੀ ਆ, ਮੈਂ ਇਸ ਕਰਕੇ ਇੱਥੇ ਪਹੁੰਚਿਆ ਤੇ ਬਹੁਤ ਵਧੀਆ ਲੱਗਾ ਮੇਰੇ ਮਨ ਨੂੰ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਨਸ਼ਿਆਂ ਤੋਂ ਰਹਿਤ ਹੋਵੇ ਤੇ ਜਿੰਨਾ ਵੀ ਹੋ ਸਕਿਆ ਸਾਡੇ ਕੋਲੋਂ ਅਸੀਂ ਉਹਨਾਂ ਦਾ ਮਾਣ ਸਨਮਾਨ ਕੀਤਾ ਏ। ਤੇ ਮੈਂ ਇਹਨਾਂ ਨੂੰ ਦੋਵਾਂ ਭਰਾਵਾਂ ਨੂੰ ਇਹੋ ਹੀ ਬੇਨਤੀ ਕਰੂੰਗਾ ਵੀ ਇਹਨਾਂ ਜਿੰਨੀ ਵੀ ਆਉਣ ਵਾਲੀ ਪਨੀਰੀ ਹੈ, ਉਹਨਾਂ ਨੂੰ ਸਾਰਿਆਂ ਨੂੰ ਨਸ਼ੇ ਤੋਂ ਰਹਿਤ ਕਰਕੇ ਇਹ ਕਬੱਡੀ ਦੇ ਨਾਲ ਜੋੜਿਆ ਜਾਵੇ, ਭਲਵਾਨੀ ਦੇ ਨਾਲ ਜੋੜਿਆ ਜਾਵੇ। ਜਿੰਨੀ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਹੋਊਗੀ, ਓਨੀ ਅਸੀਂ ਕਰਾਂਗੇ ਤੇ ਅਗਾਂਹ ਕਰਦੇ ਵੀ ਰਵਾਂਗੇ ਜਿੰਨਾ ਚਿਰ ਪ੍ਰਮਾਤਮਾ ਨੇ ਸਵਾਸ ਦਿੱਤੇ ਆ। ਇੰਨਾ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਲਬੀਰ ਸਿੰਘ ਉਰਫ ਬੱਲਾ ਆ, ਪਿੰਡ ਭੁਜਨਾ ਦਾ, ਜੋ ਕਿ ਮੈਂ ਛੇ ਸਾਲ ਤੋਂ ਪਿਛਲੇ ਕਬੱਡੀ ਖੇਡ ਰਿਹਾ। ਪਹਿਲਾਂ ਮੈਂ ਏਸ਼ੀਆ ਗੋਲਡ ਮੈਡਲ ਲਿਆ ਜੂਡੋ 'ਚ, ਤੇ ਹੁਣ ਆਪਣੇ ਬੱਚੇ ਜਿਹੜੇ ਲਾਗੇ ਏਰੀਏ ਦੇ ਆ, ਝਬਾਲ ਹੋ ਗਿਆ, ਪੰਜਵੜ ਹੋ ਗਿਆ, ਉਹਨਾਂ ਮੁੰਡਿਆਂ ਨੂੰ ਫ੍ਰੀ ਟ੍ਰੇਨਿੰਗ ਕੁੜੀਆਂ ਨੂੰ ਤੇ ਮੁੰਡਿਆਂ ਨੂੰ ਦੇ ਰਹੇ ਹਾਂ ਦੋਵੇਂ ਭਰਾ, ਤੇ ਆਪਣੇ ਕੋਲੋਂ ਕੋਚਿੰਗ ਦੇ ਰਹੇ ਹਾਂ। ਤੇ ਅੱਜ ਸ਼ਿਵਾਲਾ ਮੰਦਿਰ ਗੁੱਗਾ ਨਾਮੀ ਦੇ ਮੈਚ ਸੀ, ਜੋ ਬਾਬਾ ਜੀ ਦੇ ਸਹਿਯੋਗ ਨਾਲ ਤੇ ਸੱਤਾ ਡਾਕਟਰ ਤੇ ਹਾਂਗਕਾਂਗ ਦਿਲਬਾਗ ਜੀ ਦੇ ਸਹਿਯੋਗ ਨਾਲ ਮੇਲਾ ਕਰਾਇਆ ਗਿਆ। ਤੇ ਅਸੀਂ ਗਾਂਹ ਧੰਨਵਾਦ ਕਰਦੇ ਇਹਨਾਂ ਦਾ ਕਿ ਸਾਡਾ ਇਹਦਾ ਸਾਥ ਦਿੰਦੇ ਰਹਿਣ, ਤਾਂ ਕਿ ਜਿਹੜੇ ਬੱਚੇ ਨਸ਼ਿਆਂ ਤੋਂ ਬਚ ਸਕਣ ਤੇ ਕਬੱਡੀ ਵੱਲੇ ਪੈ ਸਕਣ। ਤੇ ਮੈਂ ਬਾਬਾ ਜੀ ਉਹਨਾਂ ਦਾ ਤੇ ਬਾਬਾ
ਤੇ ਸਥਾਨ ਦਾ ਨਾਮ ਦੱਸ ਕੇ ਬਾਬਾ ਜੀ ਦੇ ਮੇਲੇ ਬਾਰੇ।
ਇਹ ਸਥਾਨ ਹੈ ਜੀ ਰਾਜਾ ਹੀਰਾ ਸਿੰਘ ਸ਼ਿਵਾਲਾ ਮੰਦਿਰ ਝਬਾਲ। ਰਾਜਾ ਨੇ ਮੰਦਿਰ ਬਣਾਇਆ ਸੀ, ਜਿੱਥੇ ਰੌਣਕਾਂ ਲੱਗੀਆਂ ਨੇ। ਅੱਜ ਗੁੱਗਾ ਨਾਮੀ ਦਾ ਮੇਲਾ ਮਨਾਇਆ ਜਾ ਰਿਹਾ ਹੈ। ਇੱਕ ਮੇਲਾ ਹੀ ਸ਼ਿਵਰਾਤਰੀ ਮਨਾਉਂਦੇ, ਇੱਕ ਗੁੱਗਾ ਨਾਮੀ ਦਾ ਮੇਲਾ ਮਨਾਉਂਦੇ ਆ। ਬੜੀ ਸ਼ਰਧਾ ਤੇ ਬੜੀ ਭਾਵਨਾ ਨਾਲ ਇਹ ਗੁੱਗਾ ਨਾਮੀ ਦਾ ਮੇਲਾ ਮਨਾਇਆ ਗਿਆ ਵਾ।
ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਗਿਆ ਵਾ। ਵੱਧ ਚੜ੍ਹ ਕੇ ਲੋਕਾਂ ਨੇ ਇਹਦਾ ਦਾਨ ਪੁੰਨ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਸਭ ਤੇ ਮਿਹਰ ਰੱਖੇ ਔਰ ਹਰ ਸਾਲ ਇਸੇ ਤਰ੍ਹਾਂ ਹੀ ਗੁੱਗਾ ਨੌਮੀ ਦਾ ਮੇਲਾ ਲਗਾਇਆ ਜਾਵੇ। ਕਿਰਪਾ ਕਰਕੇ ਸੱਚੇ ਪਾਤਸ਼ਾਹ, ਜਿੰਨੇ ਵੀ ਢੋਲ ਕਬੱਡੀ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਰਵਾਇਆ ਵਾ ਉਹਨਾਂ ਦਾ ਵੀ ਧੰਨਵਾਦ। ਬੱਲੇ ਭਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਬੱਡੀ ਕਰਵਾਈ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਦਾ ਹੀ ਮੇਰਾ ਪਰਿਵਾਰ ਰੱਖੇ ਔਰ ਸਦਾ ਹੀ ਇਹ ਮੇਲੇ ਲੱਗਦੇ ਰਹਿਣ ਔਰ ਸੱਚੇ ਪਾਤਸ਼ਾਹ ਉਹਨਾਂ ਦੀ ਕਿਰਪਾ ਰੱਖੇ। ਰਾਜਾ ਹੀਰਾ ਸਿੰਘ, ਸਰਦਾਰ ਰਕੇਸ਼ ਕੁਮਾਰ ਬ੍ਰਿਗੇਡੀਅਰ ਜਿਹੜੇ ਇਸ ਮੰਦਿਰ ਦੀ ਕਰਤਾ ਧਰਤਾ ਨੇ, ਔਰ ਮੈਂ ਇੱਕ ਨਿੱਕਾ ਜਿਹਾ ਜਸਪਾਲ ਸਿੰਘ ਪੁਜਾਰੀ ਜਿਹੜਾ ਇਸ ਮੰਦਿਰ ਦੀ ਸੇਵਾ ਵੀਹ ਸਾਲ ਤੋਂ ਕਰਦਾ ਪਿਆ ਵਾਂ। ਇੱਕ ਸ਼ਨੀ ਮੰਦਿਰ ਆ, ਇੱਕ ਬਜਰੰਗਬਲੀ ਦਾ ਮੰਦਿਰ ਆ, ਇੱਕ ਸ਼ੰਕਰ ਜੀ ਦਾ ਮੰਦਿਰ ਆ। ਅਠਾਰਾਂ ਸੌ ਉਨਤਾਲੀ ਦਾ ਮੰਦਿਰ ਆ ਦੱਸਦੇ ਆ। ਤੇ ਇਸ ਮੰਦਿਰ ਤੇ ਜਿਹੜੀ ਵੀ ਕੋਈ ਅਰਦਾਸ ਕਰਦਾ ਵਾ, ਪੁੱਤ ਦੀ, ਧੀ ਦੀ, ਕੋਈ ਨੌਕਰੀ ਦੀ, ਤੇ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ, ਬਾਬਾ ਜੀ ਦਾ ਬੜਾ ਮਾਣ ਸਤਿਕਾਰ ਕਰਦੇ ਨੇ। ਔਰ ਮੈਂ ਸਭ ਦਾ ਮਾਣ ਸਤਿਕਾਰ ਕਰਦਾ ਕਿ ਹਰ ਬੱਚੇ ਬੱਚੇ ਦਾ, ਹਰ ਇੱਕ ਬੀਬੀ ਭੈਣ ਦਾ ਸਭ ਮਾਣ ਮਾਣ ਸਤਿਕਾਰ ਕਰਦਾ ਵਾਂ ਕਿ ਸ਼ਿਵਾਲਾ ਮੰਦਿਰ ਝਬਾਲ ਸਦਾ ਹੀ ਮੇਰਾ ਰਹਿਣ, ਚੜ੍ਹਦੀ ਕਲਾ ਰਵੇ। ਸ਼ਿਵਾਲਾ ਮੰਦਿਰ ਆਪ ਜੀ ਦੀ ਮਿਹਰ, ਸਤਿਗੁਰ ਦੀ ਮਿਹਰ, ਭਗਵਾਨ ਸ਼ੰਕਰ ਦੀ ਮਿਹਰ ਤੇ ਕਿਰਪਾ ਕਰੋ ਸਰਦਾਰ ਰਾਕੇਸ਼ ਕੁਮਾਰ ਬ੍ਰਿਗੇਡੀਅਰ ਜਿਨ੍ਹਾਂ ਦਾ ਸਹਿਯੋਗ ਆ, ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਰੱਖੇ। ਜੈ ਸ਼੍ਰੀ ਰਾਮ, ਸ਼ਿਵ ਸ਼ੰਕਰ ਭਗਵਾਨ, ਬੋਲ ਸੀਆਪਤੀ ਰਾਮ ਰਾਮ ਸਦਾ ਤੇਰੀ ਜੈ ਜੈਕਾਰ।